ਸਰਪੰਚ ਸਾਹਿਬ, ਪਿਛਲੀ ਵਾਰ ਮੈਂ ਕਿਹਾ ਸੀਗਾ ਕਿ ਜੇ ਸੇਵਾ ਕਰਨੀ ਹੈ ਰੁੱਖ ਵਾਂਗ ਕਰੋ, ਠੀਕ ਹੈ, ਜਿਹੜਾ ਛਾਂ ਦਿੰਦਾ ਬਦਲੇ 'ਚ ਕੁਝ ਨਹੀਂ ਮੰਗਦਾ।
ਨਹੀਂ ਮੰਗਦਾ।
ਪਰ ਨਾਲ ਦੀ ਨਾਲ ਇਸ ਵਾਰ ਕਹਿੰਦਾ ਕਿ ਜੇ ਸੇਵਾ ਕਰਨੀ ਆ ਮਾਂ ਵਾਂਗ ਕਰੋ, ਬਦਲੇ 'ਚ ਮਾਂ ਵੀ ਕੁਝ ਨਹੀਂ ਮੰਗਦੀ। ਕਿੰਨੇ ਕੁਆਂਟਲ ਗੰਨਾ ਇੱਥੇ ਅੱਜ ਜਿਹੜਾ ਤੁਸੀਂ ਲਿਆਂਦਾ ਸੀ?
70-80 ਕੁਇੰਟਲ ਲੱਗ ਜਾਂਦਾ ਜੀ ਹਰ ਸਾਲ।
ਤੇ ਹਾਲੇ ਤੱਕ ਕਿੰਨਾ ਲੱਗ ਗਿਆ?
ਹਾਲੇ ਤੱਕ ਸਾਡੇ ਹਜੇ 50 ਕੁ ਲੱਗ ਗਿਆ ਜੀ, 50-60 ਕੁ ਲੱਗ ਗਿਆ, ਹਜੇ 20-25 ਕੁਇੰਟਲ ਰਹਿੰਦਾ। 5 ਵਜੇ ਤੱਕ ਇਹ ਵੀ ਲੱਗ ਜਾਣਾ ਸਾਰਾ।
ਸੰਗਤਾਂ ਨਿਹਾਲ ਹੋ ਰਹੀਆਂ,
ਐ ਨਿਹਾਲ ਹੋ ਰਹੀਆਂ ਜੀ, ਦੇਖੋ ਤੁਸੀਂ ਆਪ ਪੂਰੀ ਦੇਖੋ।
ਧੁੱਪ 'ਚ ਛਾਂ ਮਹਿਸੂਸ ਹੋ ਰਹੀ ਹੈ, ਰੂਹ ਨੂੰ ਠੰਡਕ ਮਿਲ ਰਹੀ ਹੈ।
ਜਦੋਂ ਇੰਨੀ ਗਰਮੀ ਦੇ ਵਿੱਚ ਨਾ ਟਰੈਲੀਆਂ ਦੇ ਟਰੱਕਾਂ ਦੇ ਸੰਗਤ ਬੈਠੀ ਆ, ਜਦੋਂ ਠੰਡੀ ਰਸ ਪੀਂਦੀ ਆ ਉਹਨਾਂ ਨੂੰ ਸ਼ਾਂਤੀ ਰੂਹ ਨੂੰ ਆਪੇ ਮਿਲ ਜਾਂਦੀ ਹੈ।
ਇਹਨਾਂ ਲੀਡਰਾਂ ਨਾਲੋਂ ਵੱਡੇ ਨੇ ਸਾਡੇ ਸੇਵਾਦਾਰ, ਕਿਉਂਕਿ ਬਦਲੇ 'ਚ ਕੁਝ ਨਹੀਂ ਮੰਗਦੇ, ਇੱਛਾ ਕੋਈ ਨਹੀਂ ਆ।
ਸੇਵਾਦਾਰ ਸਾਡੇ ਹੁਣ ਆਹ ਦੇਖੋ, ਸਾਡੇ ਸੋਨੂ ਹੁਣੇ ਆ ਸਾਰੇ ਆ ਸੇਵਾਦਾਰ ਹੀ ਆ ਮੁੰਡੇ ਸਵੇਰ ਦੇ ਲੱਗੇ ਹੋਆ ਆ ਵੀ ਸੇਵਾਦਾਰ ਹੀ ਆ।
ਆਓ ਮਿਲਾਓ ਇਹਨਾਂ ਸੇਵਾਦਾਰਾਂ ਨਾਲ। ਦੇਖੋ, ਇੱਕ ਇਹਦੀ ਬਾਂਹ ਤੇ ਗੰਨ ਆ, ਗੰਨਾ ਦਾ ਸ਼ੌਂਕ ਹੈ, ਉਧਰ ਗੰਨਾ ਵੀ ਆ ਹੈ ਜੀ।
ਹਾਂ, ਇਹ ਵੀ ਸਾਡੇ ਸਵੇਰ ਦੇ ਸੇਵਾਦਾਰ ਅਮਰੀਕ ਵੀ, ਗਿਆਨੀ ਹੁਣੇ ਸਾਰੇ ਇਹਨੂੰ ਤੁਸੀਂ ਜਾਣਦੇ ਆ, ਇਹ ਸਵੇਰ ਦਾ ਲੱਗਾ ਗੰਨੇ ਚੱਕਣ।
ਇਹ 400 ਪਿੰਡਾਂ ਦਾ ਮੋਹਤਬਾਰ ਆ।
ਨਿੰਬੂ ਤੇ ਅਦਰਕ ਤੇ ਨਾਲ ਉਹ ਪਿਆ ਆਪਣੇ ਕੋਲ ਪੁਦੀਨਾ।
ਪੁਦੀਨਾ ਇਹਨਾਂ ਫਿਰ ਵਿਟਾਮਿਨਸ, ਮਿਨਰਲਸ।
ਇਹ ਇਹਨਾਂ ਮੈਂ ਕਿਹਾ ਦੇਖੋ ਤੁਸੀਂ ਪੀ ਕੇ ਦੇਖਿਓ, ਫੇਰ ਪਤਾ ਲੱਗੂ ਵੀ ਕਿੱਦਾਂ।
ਰਸ ਚੱਕ ਕੇ ਨਹੀਂ ਲੈ ਕੇ ਜਾਂਦੇ, ਦੱਸਿਓ।
ਚੱਕ ਕੇ ਨਹੀਂ ਜੀ ਲੈ ਕੇ ਆ। ਜਦੋਂ ਇਹ ਡਰਮ ਭਰ ਜਾਂਦਾ ਨਾ ਜੀ, ਇੱਥੇ ਟੁੱਲੂ ਪੰਪ ਲੱਗਾ ਆ, ਉਹਦਾ ਬਟਨ ਦਬਾਇਆ, ਇੱਥੋਂ ਜਿਹੜੀ ਰਾਸ ਆ ਸਾਰੀ ਉੱਥੇ ਟਰਾਂਸਫਰ ਹੋ ਜਾਂਦੀ ਆ, ਸਿਰਫ ਉੱਥੇ।
ਸਾਫ ਸਫਾਈ ਦਾ ਖਿਆਲ ਕਰਕੇ
ਬਿਲਕੁਲ। ਆਹ ਦੇਖੋ ਪੁਣ ਹੁੰਦੀ ਹੈ ਜੀ ਇੱਥੇ।
ਕਿ ਧੁੱਪ ਵਿੱਚ ਵੀ ਛਾਂ ਲੱਗੇ ਐਸੀ ਬਣ ਕਿਸੇ ਦੀ ਆਸ ਹੋਏ, ਤੇਰੀ ਯਾਰੀ ਤੇਰੇ ਯਾਰਾਂ ਲਈ ਬਣ ਜਾਵੇ ਖਾਸ ਹੋਏ। ਦਿਲਾ ਤਸੀਰ ਰੱਖਣੀ ਹੈ ਤਾਂ ਗੰਨੇ ਵਰਗੀ ਰੱਖੀ, ਖੁਦ ਪੀੜਿਆ ਜਾਂਦਾ ਹੈ ਲੇਕਿਨ ਉਸ ਦੀ ਰਸ ਰਸ ਪੀਣ ਵਾਲੇ ਦੀ ਬੁਝਾਉਂਦੀ ਹੈ ਪਿਆਸ ਹੋਏ, ਉਸ ਦੀ ਰਸ ਰਸ ਪੀਣ ਵਾਲੇ ਦੀ ਬੁਝਾਉਂਦੀ ਹੈ ਪਿਆਸ ਹੋਏ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਵਾਂਗੇ। ਸਾਥੀਓ, ਇਸ ਸਮੇਂ ਅਸੀਂ ਕਰਿਆਮ ਪਿੰਡ ਵਿਖੇ ਮੌਜੂਦ ਹਾਂ ਔਰ ਧੰਨ ਧੰਨ 108 ਹਜੂਰ ਸ਼੍ਰੀ ਨਾਵ ਕੰਵਲ ਰਾਜਾ ਸਾਹਿਬ ਮਹਾਰਾਜ ਜੀ ਦੀ ਕਿਰਪਾ ਸਦਕਾ ਇੱਥੇ 14ਵੀਂ ਵਾਰ ਅੱਜ ਵਿਸਾਖੀ ਮੌਕੇ ਗੰਨੇ ਦੇ ਰਸ ਦੀ ਛਬੀਲ ਲਗਾਈ ਗਈ ਹੈ। ਔਰ ਦਿਖਾਓ, ਸੰਗਤਾਂ ਵਿੱਚ ਬੜਾ ਉਤਸ਼ਾਹ ਹੈ ਔਰ ਬੜੇ ਹੀ ਸਾਫ਼ ਸੁਥਰੇ ਢੰਗ ਨਾਲ, ਬੜੀ ਹੀ ਨਿਮਰਤਾ ਦੇ ਨਾਲ, ਬੜੀ ਹਲੀਮੀ ਦੇ ਨਾਲ ਜਿੰਨੇ ਸਾਡੇ ਭਰਾ ਆ ਇਹਨਾਂ ਵੱਲੋਂ ਜਿਹੜੀ ਇਹ ਛਬੀਲ ਲਗਾਈ ਜਾਂਦੀ ਹੈ, ਗੰਨੇ ਦੇ ਰਸ ਦੀ ਛਬੀਲ ਲਗਾਈ ਜਾਂਦੀ ਹੈ। ਔਰ ਇਹਨਾਂ ਚੋਂ ਮੋਢੀ ਸਾਡੇ ਸਰਪੰਚ ਸਾਹਿਬ। ਸਰਪੰਚ ਸਾਹਿਬ, ਪਿਛਲੀ ਵਾਰ ਮੈਂ ਕਿਹਾ ਸੀਗਾ ਕਿ ਜੇ ਸੇਵਾ ਕਰਨੀ ਹੈ ਰੁੱਖ ਵਾਂਗ ਕਰੋ, ਠੀਕ ਹੈ, ਜਿਹੜਾ ਛਾਂ ਦਿੰਦਾ ਬਦਲੇ 'ਚ ਕੁਝ ਨਹੀਂ ਮੰਗਦਾ।
ਨਹੀਂ ਮੰਗਦਾ।
ਪਰ ਨਾਲ ਦੀ ਨਾਲ ਇਸ ਵਾਰ ਕਹਿੰਦਾ ਕਿ ਜੇ ਸੇਵਾ ਕਰਨੀ ਆ ਮਾਂ ਵਾਂਗ ਕਰੋ, ਬਦਲੇ 'ਚ ਮਾਂ ਵੀ ਕੁਝ ਨਹੀਂ ਮੰਗਦੀ।
ਬਿਲਕੁਲ।
ਤੇ ਜੇ ਗੱਲ ਕਰੀਏ ਅੱਜ ਬੜੇ ਹੀ ਅੱਛੇ ਤਰੀਕੇ, ਬੜੇ ਹੀ ਸਾਫ਼ ਸੁਥਰੇ ਤਰੀਕੇ ਨਾਲ ਹਰ ਵਾਰ ਦੀ ਤਰ੍ਹਾਂ ਛਬੀਲ ਲਗਾਈ ਗਈ ਹੈ। ਔਰ ਕਹਿੰਦੇ ਨਾ ਕਿ ਫੁੱਲ ਜਿਹੜਾ ਜਦੋਂ ਉਹਦੇ ਨੇੜੇ ਜਾਂਦੇ ਆ ਖੁਸ਼ਬੂ ਜ਼ਿਆਦਾ ਆਉਂਦੀ ਹੈ, ਮਹਿਕ ਜ਼ਿਆਦਾ ਆਉਂਦੀ ਹੈ, ਤਾਂ ਇਦਾਂ ਹੀ ਖੁਸ਼ਬੂ ਆ ਰਹੀ ਹੈ। ਤੇ ਹੱਥ ਤੁਸੀਂ ਮਿਲਾਇਆ, ਸਰਪੰਚ ਸਾਹਿਬ, ਕੱਲਾ ਹੱਥ ਨਹੀਂ ਮਿਲਣਾ ਚਾਹੀਦਾ, ਦਿਲ ਵੀ ਮਿਲਣਾ ਚਾਹੀਦਾ।
ਦਿਲ ਤਾਂ ਪਹਿਲੇ ਮਿਲੇ ਹੋਏ।
ਤੇ ਜਿਹੜਾ ਰੱਬ ਆ ਉਹ ਕਹਿੰਦਾ ਕਿ ਕੱਲਾ ਸਿਰ ਨਹੀਂ ਝੁਕਾਉਣਾ, ਮਨ ਵੀ ਝੁਕਣਾ ਚਾਹੀਦਾ।
ਮਨ ਵਿੱਚ ਉਹਦਾ ਪਹਿਲੇ ਬਿਲਕੁਲ ਜੀ, ਇਹ ਗੱਲ ਸਾਡੇ ਪਹਿਲੇ ਕੋਲ ਦੇਖੋ, ਸਾਡਾ ਪਹਿਲਾਂ ਤਾਂ ਸਾਰਿਆਂ ਦਾ ਸਾਡੇ ਤੁਹਾਡਾ ਬਹੁਤ ਹਰ ਸਾਲ ਦੀ ਤਰ੍ਹਾਂ PB32 ਤੇ ਸੂਰੀ ਸਾਹਿਬ ਤੇ ਤੁਹਾਡੇ ਫਾਦਰ ਸਾਹਿਬ ਸੂਰੀ ਸਾਹਿਬ, ਕੈਮਰਾਮੈਨ ਵਿਜੇ, ਹਰ ਸਾਲ ਦੀ ਤਰ੍ਹਾਂ ਤੁਹਾਡਾ ਬਹੁਤ ਬਹੁਤ PB32 channel ਦਾ ਧੰਨਵਾਦ ਕਿ ਸਾਡੇ ਹਰ ਸਾਲ ਰਾਸ ਦੇ ਲੰਗਰ ਤੇ ਤੁਸੀਂ 10 ਮਿੰਟ ਸਾਡੇ ਲਈ ਕੱਢਦੇ ਆ।
ਜਦੋਂ ਬੰਦਾ ਨਿਰਮਲ ਹੁੰਦਾ ਉਦੋਂ ਹੀ ਕਬੂਲ ਹੁੰਦਾ ਸਭ ਕੁਝ। ਚਲੋ ਆ ਜਾਓ ਲੱਕੀ ਭਾਜੀ।
ਮੇਰੇ ਵੱਲੋਂ ਤਾਂ ਸਾਰੇ ਜਿੰਨੇ ਵੀ ਸਾਡੇ ਸੇਵਾਦਾਰ ਇੱਥੇ, ਜਿੰਨੇ ਵੀ ਆ ਭਾਜੀ ਹੋਣੀ ਆ, ਜਿੰਨੇ ਵੀ ਹੈਗੇ ਇੱਥੇ, ਇੰਨੀ ਕੁ ਸਾਰੇ ਦਿਲੋਂ ਸੇਵਾ ਕਰਦੇ ਆ। ਕਿਸੇ ਨੂੰ ਮੈਂ ਅੱਜ ਤੱਕ ਕਹਿਣ ਦੀ ਲੋੜ ਨਹੀਂ ਪੈਂਦੀ, ਸਾਰਿਆਂ ਨੂੰ ਮੈਨੂੰ ਆਪ ਪੁੱਛਦੇ ਕਿੰਨੀ ਤਰੀਕ ਨੂੰ ras da Langer ਆ, ਕਿੰਨੀ ਤਰੀਕ ਨੂੰ। ਹਰ ਇੱਕ ਨੇ ਵਿਸਾਖੀ ਤੋਂ ਇੱਕ ਦਿਨ ਪਹਿਲਾਂ ਲਾਈਦਾ ਕਿ ਜਿੰਨੀਆਂ ਵੀ ਸੰਗਤਾਂ ਅਨੰਦਪੁਰ ਸਾਹਿਬ, ਚੇਤ ਦਾ ਮਹੀਨਾ ਆਖਰੀ ਦਿਨ ਅੱਜ ਬਾਬੇ ਦੇ ਪੀਰ ਨਿਗਾਹੇ ਚਿੰਤਪੁਰਨੀ ਜਵਾਲਾ ਜੀ, ਕਿ ਹਰ ਠੰਡੇ
ਬਾਬੇ ਦੇ ਸੰਗਤਾਂ ਜਾਂਦੀਆਂ। ਅੱਛਾ, ਕਿੰਨੇ ਕੁਇੰਟਲ ਗੰਨਾ ਇੱਥੇ ਅੱਜ ਜਿਹੜਾ ਤੁਸੀਂ ਲਿਆਂਦਾ ਸੀ,
70-80 ਕੁਇੰਟਲ ਲੱਗ ਜਾਂਦਾ ਜੀ ਹਰ ਸਾਲ।
ਤੇ ਹਾਲੇ ਤੱਕ ਕਿੰਨਾ ਲੱਗ ਗਿਆ?
ਹਾਲੇ ਤੱਕ ਸਾਡੇ ਹਜੇ 50 ਕੁ ਲੱਗ ਗਿਆ ਜੀ, 50-60 ਕੁ ਲੱਗ ਗਿਆ, ਹਜੇ 20-25 ਕੁਇੰਟਲ ਰਹਿੰਦਾ, 5 ਵਜੇ ਤੱਕ ਇਹ ਵੀ ਲੱਗ ਜਾਣਾ ਸਾਰਾ।
ਸੰਗਤਾਂ ਨਿਹਾਲ ਹੋ ਰਹੀਆਂ,
ਐ ਨਿਹਾਲ ਹੋ ਰਹੀਆਂ ਜੀ, ਦੇਖੋ ਤੁਸੀਂ ਆਪ ਪੂਰੀ ਦੇਖੋ, ਜਦੋਂ ਇੰਨੀ ਗਰਮੀ ਦੇ ਵਿੱਚ ਨਾ ਟਰੈਲੀਆਂ ਦੇ ਟਰੱਕਾਂ ਦੇ ਸੰਗਤ ਬੈਠੀ ਆ, ਜਦੋਂ ਠੰਡੀ ਰਸ ਪੀਂਦੀ ਆ ਉਹਨਾਂ ਨੂੰ ਸ਼ਾਂਤੀ ਰੂਹ ਨੂੰ ਆਪੇ ਮਿਲ ਜਾਂਦੀ ਆ।
ਧੁੱਪ 'ਚ ਛਾਂ ਮਹਿਸੂਸ ਹੋ ਰਹੀ ਹੈ, ਰੂਹ ਨੂੰ ਠੰਡਕ ਮਿਲ ਰਹੀ ਹੈ। ਲੱਕੀ ਦੀ ਸਪੀਡ ਤਾਂ ਪਹਿਲਾਂ ਵੀ ਦੇਸੀ ਜਦ ਆਏ, ਉਹ ਤੋਂ ਬਾਅਦ ਜ਼ਿਆਦਾ ਵੱਢ ਲਈ ਆ। ਲੱਕੀ ਭਾਜੀ ਆ ਜਾਓ।
ਥੋੜੇ ਥੋੜੇ ਚੈਨਲ ਦਾ ਥੋੜਾ ਚਾਅ ਇੰਨਾ ਹੋ ਜਾਂਦਾ ਹਰੇਕ ਨੂੰ ਕਿ PB32 ਦਾ।
ਲੱਕੀ ਭਾਜੀ ਇਹ ਵੱਡੇ ਭਰਾ ਨੇ ਸੰਦੀਪ ਭਾਜੀ ਦੇ, ਔਰ ਸਾਡੇ ਵੀ ਭਰਾ ਨੇ। ਲੱਕੀ ਭਾਜੀ, ਜੋ ਦਿਲ ਕੋ ਛੂਆ ਕਰਤੇ ਹੈ ਉਹ ਆਪਣੇ ਹੁਆ ਕਰਤੇ ਹੈ। ਮੁਲਾਕਾਤਾਂ ਸਾਡੀਆਂ ਘੱਟ ਹੋਈਆਂ, ਲੇਕਿਨ ਤੁਹਾਡੇ ਹਲੀਮੀ ਜਿਹੜੇ ਭਾਵ ਨੇ ਉਹਨਾਂ ਦਿਲ ਨੂੰ ਛੂਹਿਆ। ਔਰ ਤੁਹਾਡੇ ਫਾਦਰ ਸਾਹਿਬ ਵੀ ਇੱਥੇ ਨੇ, ਮੇਰੇ ਪਿਤਾ ਜੀ ਵੀ ਇੱਥੇ ਨੇ। ਲੱਕੀ ਭਾਜੀ ਕਹਿੰਦੇ ਕਿ ਮਾਤਾ ਪਿਤਾ ਦਾ ਰੁਤਬਾ ਰੱਬ ਨਾਲੋਂ ਉੱਚਾ ਹੁੰਦਾ, ਕਿਉਂਕਿ ਰੱਬ ਸਾਡੀ ਜ਼ਿੰਦਗੀ 'ਚ ਦੁੱਖ ਸੁੱਖ ਦੋਵੇਂ ਲਿਖਦਾ, ਲੇਕਿਨ ਜੇ ਪਿਓ ਸਾਡੀ ਕਿਸਮਤ ਲਈ ਉਹ ਇਕੱਲੇ ਸੁੱਖ ਸੁੱਖ ਲਿਖ ਦੇਵੇ ਤਾਂ ਪਿਓ ਦਾ ਰੁਤਬਾ ਜਿਹੜਾ ਜ਼ਿੰਦਗੀ 'ਚ ਵੱਡਾ ਹੁੰਦਾ। ਤੁਸੀਂ ਵੀ ਬੱਚੀਆਂ ਦੇ ਪਿਤਾ ਹੋ, ਲੇਕਿਨ ਉਹਦੇ ਨਾਲ ਦੀ ਨਾਲ ਗੱਲ ਕਰਾਂ, ਯੂਕੇ ਜਾ ਕੇ ਵੀ ਇਹਨਾਂ ਨੇ ਆਪਣੇ ਵਿਰਸੇ ਨੂੰ, ਇਹਨਾਂ ਨੇ ਆਪਣੇ ਸੱਭਿਆਚਾਰ ਨੂੰ ਸਾਂਭਿਆ ਹੋਇਆ। ਔਰ ਜੇ ਇਹਨਾਂ ਦੀ ਯੂਕੇ ਵਿੱਚ ਰੁਤਬੇ ਦੀ ਗੱਲ ਕਰਾਂ, ਮੇਰੇ ਖਿਆਲ ਬਹੁਤੇ ਲੈਂਡਲੋਰਡ ਇਹਨਾਂ ਦੀ ਬਰਾਬਰੀ ਨਹੀਂ ਕਰਦੇ, ਲੇਕਿਨ ਹਲੀਮੀ ਇਹਨਾਂ 'ਚ ਬਹੁਤ ਹੈ। ਤੁਸੀਂ ਇੱਥੇ ਆਉਂਦੇ ਹੋ, ਸੱਭਿਆਚਾਰ ਨਾਲ ਜੁੜਦੇ ਹੋ, ਸੇਵਾ ਨਾਲ ਜੁੜਦੇ ਹੋ, ਕੀ ਕਹੋਗੇ?
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਆਏ ਸਪੈਸ਼ਲ ਮਿਲਣ ਵੀ ਆਏ ਆ। ਤਾਂ ਮੈਂ ਤਾਂ ਇਹੀ ਚਾਹੁੰਦਾ ਵੀ ਜੇ ਵਧੀਆ ਕਾਰਜ ਆ, ਅਸੀਂ ਵਿਸਾਖੀ 'ਤੇ ਲੰਗਰ ਲਾਈਦਾ ਅਤੇ
ਉੱਚੀ ਹੌਲੀ ਨਹੀਂ, ਮੈਂ ਕਿੰਨੀ ਉੱਚੀ ਬੋਲਿਆ।
ਮੇਰੇ ਕੋਲ ਨਹੀਂ ਨਾ ਇੰਨਾ ਉੱਚੀ ਬੋਲ ਹੋਣਾ। ਨਹੀਂ,
ਅੱਛਾ, ਪਿਛਲੀ ਵਾਰ ਆਪਾਂ ਸਹਿਜ ਸੁਭਾਅ ਮਿਲੇ ਸੀ, ਮੈਂ ਕਿਹਾ ਯੂਕੇ ਮਿਲਾਂਗੇ, ਸੱਚੀ 20 ਦਿਨਾਂ ਬਾਅਦ ਮਿਲ ਲਿਆ ਸੀ।
ਹਾਂ ਸੱਚੀ ਮਿਲ ਗਿਆ ਜੀ, ਸੱਚੀ ਆਸ ਨਹੀਂ ਸੀ, ਮੈਂ ਚਲੋ ਤੁਸੀਂ ਮਿਲ ਗਏ ਉੱਥੇ, ਬਹੁਤ ਵਧੀਆ ਹੋਇਆ, ਬਹੁਤ ਖੁਸ਼ੀ ਹੋਈ ਤੁਸੀਂ ਆਏ ਸਾਡੇ ਕੋਲ ਅਤੇ ਸਾਨੂੰ ਬਹੁਤ ਚੰਗਾ ਲੱਗਦਾ ਇੱਦਾਂ ਮਿਲ ਕੇ ਸਾਰਿਆਂ ਨੂੰ, ਸੇਵਾ ਕਰੀਦੀ ਆ ਹੈ ਨਾ।
ਆਹ ਦੇਖੋ ਕਿੰਨੀ ਸੰਗਤ ਆਉਂਦੀ ਜਾਂਦੀ ਆ। ਉਹ ਮੇਰੇ ਫੈਮਿਲੀ ਵੀ ਆ ਗਈ ਹੁਣ ਤਾਂ ਇੱਥੇ, ਉਹ ਵੀ ਰਸ ਪੀਣ ਆ ਗਏ।
ਚਲੋ ਭਾਬੀ ਜੀ ਵੀ ਆ ਗਏ, ਅਮਨ ਭਾਬੀ। ਮੈਂ ਗੱਲ ਕਰਾਂ ਤਾਂ ਅੰਕਲ ਨੂੰ ਵੀ ਦੱਸ ਦਈਏ, ਸਾਰੇ ਪਰਿਵਾਰ ਜਿਹੜਾ ਦੇਖ ਰਿਹਾ ਉਹਨਾਂ ਨੂੰ ਵੀ ਦੱਸ ਦਈਏ, ਜਦੋਂ ਯੂਕੇ ਗਏ ਆ ਬਹੁਤ ਹੀ ਸੇਵਾ ਕੀਤੀ ਭਾਜੀ ਹੁਣਾਂ ਨੇ, ਭਾਬੀ ਹੁਣਾਂ ਨੇ, ਇੱਕ ਪਰਿਵਾਰ ਵਾਂਗ ਮੇਰੇ ਪਰਿਵਾਰ ਨੂੰ ਉੱਥੇ ਰੱਖਿਆ ਔਰ ਜਿੰਨੇ ਦਿਨ ਅਸੀਂ ਉੱਥੇ ਰਹੇ ਸਾਡੀ ਆਓ ਭਗਤ 'ਚ ਕੋਈ ਕਮੀ ਨਹੀਂ ਆਉਣ ਦਿੱਤੀ। ਈਵਨ ਕਿ ਆਪਣਾ ਕੰਮ ਵੀ ਛੱਡਿਆ 2 ਦਿਨ ਤੇ ਸਾਨੂੰ ਘੁਮਾਉਂਦੇ ਫਿਰਾਉਂਦੇ ਰਹੇ। ਭਾਜੀ ਤੁਰਦੇ ਬਹੁਤ ਆ ਤੁਸੀਂ, ਸਾਨੂੰ ਬੁਲਟ ਟ੍ਰੇਨ ਵੀ ਦਿਖਾਤੀ ਤੁਰ ਤੁਰ ਕੇ, ਮਹਾਰਾਣੀ ਦਾ ਘਰ ਵੀ ਦਿਖਾਤਾ, ਲੰਡਨ ਵੀ ਦਿਖਾਤਾ, ਸਾਰਾ ਕੁਝ ਦਿਖਾਤਾ।
ਦੇਖ ਲਓ ਕਿੰਨਾ ਤੁਰ ਲਿਆ ਆਪਾਂ ਉੱਥੇ, ਥੋੜ੍ਹੇ ਸਮੇਂ 'ਚ ਤੁਹਾਨੂੰ ਸਾਰਾ ਕੁਝ ਘੁਮਾ ਤਾ।
ਪਰ ਖਾਸ ਗੱਲ ਇਹ ਹੈ, ਕੋਈ ਇਹ ਨਾ ਕਹੇ ਕਿ ਤੁਰ ਕੇ ਕਿਉਂ ਘੁਮਾਇਆ, ਜੇ ਅਸੀਂ ਗੱਡੀ 'ਚ ਜਾਂਦੇ ਤਾਂ ਰੇਲਵੇ ਰੋਡ ਵਾਲਾ ਟ੍ਰੈਫਿਕ ਵਾਲਾ ਰੇਲਵੇ ਰੋਡ ਵਾਲਾ ਹਾਲ ਆ,
ਉਹ ਤਾਂ ਇੱਥੇ ਤਾਂ ਰੇਲਵੇ ਰੋਡ ਦਾ ਇਹ ਹਾਲ ਹੈ, ਅਸੀਂ ਘਰੋਂ ਪਰੌਂਠੇ ਖਾ ਕੇ ਜਾਈਦਾ, ਉੱਥੇ ਤੱਕ ਜਾ ਕੇ ਸਾਰੇ ਭੱਜ ਜਾਂਦੇ ਆ,
ਚਲੋ ਡਾਈਜੈਸਟ ਹੋ ਜਾਂਦੇ।
ਡਾਈਜੈਸਟ ਹੋ ਜਾਂਦੇ ਆ।
ਅੱਛਾ, ਸਵੇਰ ਤੋਂ ਤੁਸੀਂ ਇੱਥੇ ਲੱਗੇ, ਉੱਧਰ ਮੇਰੇ ਖਿਆਲ ਨਿੰਬੂ ਵੀ ਹੈ, ਅਦਰਕ ਵੀ ਹੈ, ਪੁਦੀਨਾ ਵੀ ਹੈ, ਤੇ ਫਿਰ ਨਾਲ ਦੀ ਨਾਲ ਵਿਟਾਮਿਨਸ ਮਿਨਰਲਸ ਵੀ ਮਿਲ ਰਹੇ ਆ।
ਹਾਂਜੀ, ਸਾਰਾ ਕੁਝ, ਸਭ ਕੁਝ, ਸਾਰਾ ਕੁਝ ਮਿਲ ਰਿਹਾ ਜੀ। ਧੁੱਪ ਦਾ ਵੀ ਵਿਟਾਮਿਨ ਡੀ ਵੀ ਲੈ ਰਹੇ ਆ ਅਸੀਂ। ਤੁਸੀਂ ਰਸ ਦਾ ਆਨੰਦ ਮਾਣੋ। ਆਹ ਦੇਖ ਲਓ ਸੰਗਤ ਕਿੱਦਾਂ ਜਾਂਦੀ ਆ, ਮੌਜਾਂ ਲੱਗੀਆਂ, ਉਤਸ਼ਾਹ ਆ, ਉਤਸ਼ਾਹ ਆ।
ਇਹ ਉਤਸ਼ਾਹ ਹੈ। ਆਪ ਪੀਤਾ ਕਿ ਨਹੀਂ ਪੀਤਾ ਤੁਸੀਂ?
ਨਹੀਂ, ਮੈਂ ਵੀ ਪੀਤੇ ਆ।
ਮੈਨੂੰ ਤੁਸੀਂ ਕਹਿੰਦੇ ਮਿੱਠਾ ਛੱਡ ਦਿੱਤਾ।
ਮੈਂ ਰਸ ਦਾ ਅੱਧਾ ਗਲਾਸ ਜ਼ਰੂਰ ਪੀਤਾ, ਮਿੱਠਾ ਛੱਡਿਆ, ਰਸ ਦਾ ਅੱਧਾ ਗਲਾਸ ਜ਼ਰੂਰ ਪੀਤਾ, ਹਨਾ।
ਚਲੋ ਚਲੋ ਠੀਕ ਹੈ, ਨਾਲ ਦੀ ਨਾਲ ਭਾਬੀ ਹੁਣੀ ਆਏ ਆ, ਆਪਾਂ ਉਹਨਾਂ ਨਾਲ ਬਾਅਦ ਚ ਗੱਲਬਾਤ ਕਰਦੇ ਆ। ਜੀ ਸਰਪੰਚ ਸਾਹਿਬ, ਉਤਸ਼ਾਹ ਅਸੀਂ ਦੇਖ ਲਿਆ ਨਾਲ ਦੀ, ਤੁਸੀਂ ਕਿਹਾ ਕਿ ਚੇਤ ਦਾ ਮਹੀਨਾ ਸੰਗਤਾਂ ਜਾ ਰਹੀਆਂ, ਉਹ ਕਹਿ ਵੀ ਗਏ ਜੈਕਾਰਾ ਪਾਉਣਾ ਹਰੀ ਦਾ, ਬੋਲ ਸੱਚ ਦਰਬਾਰ ਕੀ ਜੈ।
ਜੈ। ਦੇਖੋ ਸੰਗਤਾਂ, ਅੱਜ ਚੇਤ ਦਾ ਜਿਹੜਾ ਆਖਰੀ ਦਿਨ ਵਾ, ਇਸ ਕਰਕੇ ਅੱਜ ਬਹੁਤ ਹੀ ਸੰਗਤਾਂ ਪੌਣਾ ਹਰੀ ਪੀਰ ਨਿਗਾਹ ਤਾਂ ਜਾਣੀਆਂ ਜਾਣੀਆਂ, ਖਾਸ ਆਨੰਦਪੁਰ ਨੂੰ ਤਾਂ ਸੰਗਤ ਜਾਂਦੀ ਜਾਂਦੀ ਹੈ।
ਜੀ।
ਉਤਸ਼ਾਹ ਤਾਂ ਇੱਥੇ ਇੰਨਾ ਕੁ, ਤੁਸੀਂ ਆਪ ਸਾਡੇ ਕੋਲ ਜਿੰਨਾ ਟਾਈਮ ਆਪਾਂ ਵੀਡੀਓ ਕਰਨੀ ਇੰਨਾ ਟਾਈਮ ਤੁਹਾਨੂੰ ਪਤਾ ਲੱਗ ਜਾਣਾ। ਆਪਣੇ ਆਪ ਹਰ ਗੱਡੀ ਹਰ ਬੱਸ ਉਤਸ਼ਾਹ ਨਾਲ ਰੁਕ ਕੇ ਠੰਡੀ ਰਸ ਪੀ ਕੇ ਜਾਂਦੇ ਆ ਜੀ। ਬਹੁਤ ਜ਼ਿਆਦਾ ਉਤਸ਼ਾਹ ਹੈ ਸਾਰਿਆਂ 'ਚ।
ਵਿਸਾਖੀ ਤੇ ਤੁਸੀਂ ਲਗਾਉਂਦੇ ਹੋ ਹਰ ਸਾਲ, 14ਵਾਂ ਸਾਲ ਹੈ ਵਿਸਾਖੀ ਤੋਂ ਪਹਿਲਾਂ, 14ਵਾਂ ਸਾਲ।
ਹਾਂ, ਵਿਸਾਖੀ ਤੋਂ ਇੱਕ ਦਿਨ ਪਹਿਲਾਂ 14ਵਾਂ ਸਾਲ।
ਤੁਸੀਂ ਆਪਣੇ ਫਾਦਰ ਸਾਹਿਬ ਨੂੰ ਪੁੱਛੋ ਰਸ ਕਿੱਦਾਂ ਦੀ ਲੱਗੀ ਇਹਨਾਂ ਨੂੰ।
ਉਹ ਵੀ ਤੁਹਾਡੇ ਫਿਰ ਹੌਲੀ ਬੋਲਦੇ ਆ, ਘਰ ਚ ਉੱਚੀ ਬੋਲਦੇ ਆ, ਏਦਾਂ ਹੌਲੀ ਬੋਲਦੇ ਆ।
ਅੱਛਾ,
ਅੱਛਾ, ਪਿਛਲੇ ਸਾਲ ਵਿਸਾਖੀ ਤੇ ਆਏ ਸੀ, ਜੇ ਯੂਕੇ ਦੀ ਵਿਸਾਖੀ ਦੀ ਗੱਲ ਕਰੀਏ ਕਿੰਨੀ ਡਿਫਰੈਂਟ ਹੁੰਦੀ ਆ?
ਉਹ ਬਹੁਤ ਵਧੀਆ। ਉੱਥੇ ਦੀ ਵਿਸਾਖੀ ਵੀ ਸੇਮ ਆ, ਉੱਥੇ ਵੀ ਸੰਗਤ 'ਚ ਬਹੁਤ ਉਤਸ਼ਾਹ ਹੁੰਦਾ ਆ, ਲੋਕ ਇੱਦਾਂ ਹੀ ਲੰਗਰ ਲਾਉਂਦੇ ਆ, ਕੋਈ ਚਾਹ ਪਾਣੀ ਦਾ ਕਬਨ।
ਉੱਥੇ ਸੈਲਫ ਸਰਵਿਸ ਹੁੰਦੀ ਪਰ ਸਟਾਲ ਤੇ ਕਿ ਉੱਥੇ ਕਿੱਦਾਂ?
ਹਾਂ, ਨਹੀਂ, ਹਾਂ, ਸਟਾਲ 'ਤੇ ਆਓ ਤੁਸੀਂ, ਆਪ ਆ ਕੇ ਲੈ ਲਓ। ਵਰਤਾਉਂਦੇ ਵੀ ਆ ਉੱਥੇ ਵੀ ਆ, ਉੱਥੇ ਵੀ ਵਰਤਾਉਂਦੇ ਆ, ਵਰਤਾਉਂਦੇ।
ਇੱਥੇ ਤਾਂ ਵਰਤਾਉਂਦੇ, ਉੱਥੇ ਵਰਤਾਉਂਦੇ?
ਉਹ ਤੁਸੀਂ ਮਿਸ ਕਰ ਗਏ, 10-15 ਦਿਨ ਪਹਿਲਾਂ ਆਉਂਦੇ ਤੁਹਾਨੂੰ ਵਿਸਾਖੀ ਦਿਖਾ ਦੇਣੀ ਉੱਥੇ ਦੀ, ਹੈ ਨਾ। ਨਹੀਂ, ਬਹੁਤ ਸੋਹਣਾ ਹੁੰਦਾ, ਬਹੁਤ ਵਧੀਆ ਹੁੰਦਾ, ਬਹੁਤ ਵਧੀਆ।
ਜੀ ਜੀ ਇੱਕ ਜੀ
ਬਸ ਇਹੀ ਆ ਕਿ ਸਾਡੇ ਵੱਲੋਂ ਜਿੱਦਾਂ ਸਥਾਨ ਅਸੀਂ ਲਾਉਂਦੇ ਹਾਂ,
ਉੱਚੀ
ਉੱਚੀ ਬੋਲ।
ਸਾਡੇ ਵੱਲੋਂ ਜਿੰਨੇ ਅਸੀਂ ਖੁਸ਼ੀ ਨਾਲ ਲਾਉਂਦੇ ਹਾਂ, ਇੰਨੀ ਖੁਸ਼ੀ ਸੰਗਤਾਂ ਨੂੰ ਮਿਲੇ ਔਰ ਸਾਡੇ ਹਰ ਇੱਕ ਸੰਗਤ ਨਿਹਾਲ ਹੋ ਕੇ ਜਾਵੇ।
ਹਾਂ, ਸਕੂਨ ਆਉਂਦਾ ਜੇ ਸੰਗਤ ਛਬੀਲ ਪੀਂਦੀ ਆ, ਆਪਣੀ ਰੂਹ ਨੂੰ ਵੱਖਰਾ ਸਕੂਨ ਆਉਂਦਾ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਸਕੂਨ ਆਉਂਦਾ। ਸਾਡੇ ਭਾਈ ਸਾਹਿਬ ਨੂੰ ਪੁੱਛ ਲਓ।
ਜੀ ਜੀ
ਅਸੀਂ PB-32 Nawanshahr ਦੇ ਬਹੁਤ ਬਹੁਤ ਧੰਨਵਾਦੀ ਹਾਂ, ਜੋ ਕਿ ਸਾਡੇ ਹਰੇਕ ਦੁੱਖ ਸੁੱਖ ਦੇ ਚੈਨਲ ਦੇ ਵਿੱਚ ਕੰਮ ਸਾਨੂੰ ਆਉਂਦੇ ਹੈਗੇ।
ਜੀ
ਕੋਈ ਵੀ ਹੋਵੇ, ਕੋਈ ਗਮੀ ਹੋਵੇ ਕਿ ਖੁਸ਼ੀ ਹੋਵੇ, ਸਾਨੂੰ ਹਰੇਕ ਖਬਰ ਬਹੁਤ ਹੀ ਇਮਾਨਦਾਰੀ ਨਾਲ ਸਾਨੂੰ ਹਰੇਕ news ਜਿਹੜੀ ਆ ਉਹ ਮਿਲਦੀ ਹੈ ਇਹਨਾਂ ਦੇ ਜ਼ਰੀਏ।
ਜੀ ਜੀ
ਅਸੀਂ ਸਰਪੰਚ ਸਾਹਿਬ ਸਰਦਾਰ ਸੰਦੀਪ ਸਿੰਘ ਉਹਨਾਂ ਦੇ ਬਹੁਤ ਧੰਨਵਾਦੀ ਹਾਂ, ਜਿਹੜੇ ਕਿ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਹੀ ਵੱਧ ਚੜ੍ਹ ਕੇ ਰਸ ਦਾ ਜੋ ਵੇਲਣਾ ਲੰਗਰ ਲਾਇਆ ਹੋਇਆ ਹੈਗਾ, ਅਟੁੱਟ ਲੰਗਰ ਵਰਤਦਾ ਹੈਗਾ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਕੈਮਰਾਮੈਨ ਬਹੁਤ ਹੀ ਵਧੀਆ ਢੰਗ ਦੇ ਨਾਲ ਕੈਪਚਰ ਕਰਦੇ ਆ ਹਰ ਇੱਕ ਸਾਡੇ ਫੰਕਸ਼ਨ ਨੂੰ। ਅਸੀਂ ਉਹਨਾਂ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ। ਸਾਡੇ ਵੱਡੇ ਬ੍ਰਦਰ ਯੂਕੇ ਤੋਂ ਵੀ ਆਉਂਦੇ ਆ, ਹਰੇਕ ਵਾਰ ਤਕਰੀਬਨ ਇਹ ਪ੍ਰੋਗਰਾਮ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਉਂਦੇ ਆ, ਨੱਠ ਭੱਜ ਕੇ ਆਉਂਦੇ ਆ, ਜਿਸ ਤਰ੍ਹਾਂ ਵੀ ਹੈ ਆਪਣੇ ਰੁਝੇਵਿਆਂ ਤੋਂ ਥੋੜ੍ਹਾ ਛੁਟਕਾਰਾ ਕਰਾ ਕੇ ਆਉਂਦੇ ਹੈਗੇ। ਅਸੀਂ ਉਹਨਾਂ ਦੇ ਵੀ ਇੱਥੇ ਪਹੁੰਚਣ 'ਤੇ ਉਹਨਾਂ ਦੇ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੂਰੀ ਸਾਹਿਬ ਦੇ ਡੈਡੀ ਸਾਹਿਬ ਆਏ ਹੈਗੇ ਆ, ਸੰਦੀਪ ਸਰ ਦੇ ਪਿਤਾ ਜੀ ਆ, ਪਰਿਵਾਰ ਨਾਲ ਹੈਗਾ। ਜਿੰਨਾ ਵੀ ਹੋਰ ਸਾਡੇ ਨਾਲ ਹੈਲਪਫੁਲ ਸਾਡੇ ਵਰਕਰ ਹੈਗੇ ਆ, ਸੇਵਾਦਾਰ ਹੈਗੇ, ਅਸੀਂ ਉਹਨਾਂ ਦੀ ਵੀ ਤੰਦਰੁਸਤੀ ਲਈ ਬਹੁਤ ਬਹੁਤ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਇਹਨਾਂ ਨੂੰ ਅਤੇ ਇਸ ਸਾਡੇ ਚੈਨਲ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਧੰਨਵਾਦ।
ਸਰ, ਤੁਹਾਡਾ ਵੀ ਬਹੁਤ ਧੰਨਵਾਦ, ਤੁਹਾਨੂੰ ਵੀ ਹਰ ਸਾਲ ਮਿਲਦੇ ਆ, ਤੁਹਾਡੀ ਸੇਵਾ ਭਾਵਨਾ ਵੀ ਅਸੀਂ ਸਲਾਮ ਕਰਦੇ ਆ। ਔਰ ਮੈਂ ਤਾਂ ਕਹਿੰਦਾ ਲੀਡਰਾਂ ਨਾਲੋਂ ਵੱਡੇ ਨੇ ਸਾਡੇ ਸੇਵਾਦਾਰ, ਕਿਉਂਕਿ ਬਦਲੇ 'ਚ ਕੁਝ ਨਹੀਂ ਮੰਗਦੇ, ਇੱਛਾ ਕੋਈ ਨਹੀਂ ਆ।
ਸੇਵਾਦਾਰ ਸਾਡੇ ਹੁਣ ਆਹ ਦੇਖੋ, ਸਾਡੇ ਸੋਨੂ ਹੁਣੇ ਆ ਸਾਰੇ ਆ ਸੇਵਾਦਾਰ ਹੀ ਆ ਮੁੰਡੇ ਸਵੇਰ ਦੇ ਲੱਗੇ ਹੋਆ ਆ ਵੀ ਸੇਵਾਦਾਰ ਹੀ ਆ।
ਆਓ ਮਿਲਾਓ ਇਹਨਾਂ ਸੇਵਾਦਾਰਾਂ ਨਾਲ। ਦੇਖੋ, ਇੱਕ ਇਹਦੀ ਬਾਂਹ ਤੇ ਗੰਨ ਆ, ਗੰਨਾ ਦਾ ਸ਼ੌਂਕ ਹੈ, ਉਧਰ ਗੰਨਾ ਵੀ ਆ ਹੈ ਜੀ।
ਹਾਂ, ਗੰਨਾ ਇਹ ਵੀ ਸਾਡੇ ਸਵੇਰ ਦੇ ਸੇਵਾਦਾਰ, ਅਮਰੀਕ ਵੀ, ਗਿਆਨੀ ਹੁਣੇ ਸਾਰੇ ਇਹਨੂੰ ਤੁਸੀਂ ਜਾਣਦੇ ਆ, ਇਹ ਸਵੇਰ ਦਾ ਲੱਗਾ ਗੰਨੇ ਚੱਕਣ।
ਇਹ 400 ਪਿੰਡਾਂ ਦਾ ਮੋਹਤਵਾਰ ਆ ਸੋਨੂੰ ਘਟਾਰੋਂ।
ਹਾਂਜੀ, ਇਹ ਦੇਖੋ, ਇਹ ਇਕੱਲਾ ਇਹ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਵੀ ਆ, ਇਕੱਲੇ ਨੇ ਸਵੇਰ ਦੇ ਨੇ ਸਾਰੀਆਂ ਟਰੇਲੀਆਂ ਗੰਨੇ ਦੀਆਂ ਲਾਈਆਂ, ਇੰਨਾ ਸੇਵਾ ਕਰਦਾ।
ਅੱਛਾ, ਇਹਦੇ ਚਿਹਰੇ ਤੇ ਹਮੇਸ਼ਾ ਸਮਾਈਲ ਰਹਿੰਦੀ ਸਾਡੇ ਭਰਾ ਦੇ।
ਸਮਾਲ ਇਦਾਂ ਆ, ਇਹਨੂੰ ਚਾਅ ਹੀ ਬਹੁਤ ਰਹਿੰਦਾ ਗੰਨੇ ਦਾ ਵੀ ਮੈਂ ਹਰ ਸਾਲ ਸੇਵਾ ਕਰਨੀ ਕਰਨੀ ਆ,
ਚਾਰ ਹੈ ਇੱਧਰ ਗੰਨੇ ਦੀ ਰਸ ਇਹਦੇ ਦਿਲ 'ਚ ਚਾਹ ਰਹਿੰਦੀ ਆ
ਕਿਉਂਕਿ ਇਹ ਸਾਡਾ ਦੇਖੋ ਜਿਹੜਾ ਦਫ਼ਤਰ ਹੈ ਭਾਗਾਂ ਵਾਲਾ ਹੈ, ਇੱਥੇ ਸਾਲ ਦੇ ਵਿੱਚ ਦੋ ਵਾਰੀ ਮੇਲਾ ਲੱਗਣਾ ਹੀ ਲੱਗਣਾ।
ਜੀ।
ਇੱਕ ਵਾਰੀ ਆ ਛਬੀਲ ਤੇ, ਇੱਕ ਵਾਰੀ ਰਾਜਾ ਸਾਹਿਬ ਦਾ ਜਦੋਂ ਮੇਲਾ ਹੁੰਦਾ, ਰਾਜਾ ਭਲੇ ਘਰ ਭਲੇ।
ਇਹ ਰਾਜਾ ਸਾਹਿਬ ਮਹਾਰਾਜ ਦੀ ਕਿਰਪਾ ਸਦਕੇ ਹੀ ਆ ਜੀ।
ਹਾਂ, ਉਹ 3 ਦਿਨ ਇੱਥੇ ਇੱਦਾਂ ਲੰਗਰ ਚੱਲਦਾ ਹੁੰਦਾ, ਤੁਸੀਂ ਆਉਣਾ ਹੀ ਆ ਹਰ ਸਾਲ।
ਔਰ ਰਾਜਾ ਸਾਹਿਬ ਮਹਾਰਾਜ ਦੀ ਕਿਰਪਾ ਨਾਲ ਕੋਈ ਗੱਡੀ ਵਿਹਲੀ ਵੀ ਨਹੀਂ ਰਹਿੰਦੀ
ਕਿੰਨੀਆਂ ਨਹੀਂ ਨਹੀਂ ਨਹੀਂ, 200-200 ਗੱਡੀ ਇੱਥੇ ਚੱਲਦੀ ਹੈ ਜੀ, 3 ਦਿਨ ਲੰਗਰ ਚੱਲਦਾ, ਬਹੁਤ ਹੀ ਸਦਾ ਆ ਸਾਡਾ।
ਜੀ। ਜੀ, ਤੁਹਾਡੇ ਚੋਂ ਕੋਈ ਆਪਣੀ ਗੱਲ ਰੱਖਣਾ ਚਾਹੇ ਤਾਂ ਆਹ ਸਟਾਈਲ ਭਾਈ ਦਾ ਤੁਹਾਡੇ ਵਾਂਗਰੋਂ ਹੀ ਆ, ਢਿੱਡ ਆਪਣਾ ਤਿੰਨਾਂ ਦਾ ਸੇਮ ਹੀ ਹੋਣਾ। ਆਪਾਂ ਪਿੱਛੇ ਦਿਖਾ ਦਈਏ ਜਿੱਥੇ ਵੇਲਣਾ ਚੱਲਦਾ। ਚਲੋ ਆਪਾਂ ਪਿਛਲੇ ਪਾਸੇ ਦੇਖ ਲਈਏ। ਹਾਲਾਂਕਿ ਇਹ ਸਾਡੇ ਵੀਰ ਪਿਛਲੇ ਪਾਸੇ ਸੇਵਾ ਕਰਦੇ ਆ, ਲੇਕਿਨ ਅੱਗੇ ਵੀ ਸਕੂਨ ਇਹਨਾਂ ਥਰੂ ਪਹੁੰਚਦਾ। ਬਾਈ ਜੀ, ਇਹਦੇ ਬਾਰੇ ਸਮਝਾਓ। ਆਪਾਂ ਤਾਰ 'ਚ ਨਿੰਬੂ ਪਾ ਰਹੇ ਆ।
ਦੱਸੋ ਭਾਜੀ, ਇੱਧਰ ਇੱਧਰ ਬੁਲਾ ਲਾ ਤੂੰ ਬਹਿ ਕੇ।
ਸੰਘ ਗਏ ਸੰਘੇ, ਲੱਕੀ ਭਾਈ ਨਾਲ ਗੱਲ ਕਰਦੇ ਆ। ਤਾਰ 'ਚ ਨਿੰਬੂ,
ਆ ਤਾਰ ਚ ਨਿੰਬੂ ਤੇ ਅਦਰਕ ਤੇ ਨਾਲ ਉਹ ਪਿਆ ਆਪਣੇ ਕੋਲ ਪੁਦੀਨਾ।
ਪੁਦੀਨਾ, ਇਹਨਾਂ ਫਿਰ ਵਿਟਾਮਿਨਸ, ਮਿਨਰਲਸ।
ਤੇ ਇਹਨਾਂ ਮੈਂ ਕਿਹਾ ਦੇਖੋ ਤੁਸੀਂ ਪੀ ਕੇ ਦੇਖਿਓ, ਫੇਰ ਪਤਾ ਲੱਗੂ ਵੀ ਕਿੱਦਾਂ ਦੀ ਰਸ ਆ।
ਅਦਰਕ ਦੀ ਕੁਆਲਿਟੀ ਦੀ ਗੱਲ ਕਰੀਏ, A1।
ਹੈਂ, ਉਹ ਵੀ ਲੈ ਲਾ। ਅਦਰਕ ਦੀ Quality A1 quality ਹੈ, ਕੱਟ ਕੱਟ ਕੇ ਪੀਸ ਕੀਤੇ ਹੋਏ ਛੋਟੇ ਛੋਟੇ। ਨਿੰਬੂ ਵੀ ਵਧੀਆ, ਉਹ ਪੁਦੀਨਾ ਵੀ ਵਧੀਆ।
ਤੇ ਤਾਰ ਫਿਰ ਨਿਕਲਦੀ ਕਿੱਦਾਂ, ਪੁਣਦੇ ਇਹਨੂੰ?
ਆਹ ਦੇਖੋ ਜੀ, ਉਹ ਮੁੰਡਾ ਤੁਹਾਨੂੰ ਦੱਸੂਗਾ, ਆਹ ਵਿੱਚ ਗੰਨੇ ਦੇ ਪਾ ਦੇਣੇ ਆ ਹਨਾ, ਤੇ
ਚਲੋ ਠੀਕ ਹੈ, ਆ ਜਾਓ ਆ ਜਾਓ, ਦਿਖਾਈਏ। ਉਹ ਲੈ, ਉਹ ਨਾਲ ਦੀ ਨਾਲ ਐਕਸਪੈਰੀਮੈਂਟ ਸ਼ੁਰੂ ਤੁਹਾਨੂੰ ਦਿਖਾਉਣ ਲੱਗੇ ਆ, ਉਹ ਸਿੱਧੀ ਐਗਜ਼ਾਮਪਲ ਉਹ ਦਿਖਾਓ ਜੀ।
ਬਾਹਰੋਂ ਮੁੜ ਕੇ ਉਹ ਤਾਰ ਪਿਛਲੇ ਪਾਸੇ ਦੀ ਆ ਜਾਣੀ ਆ ਖਾਲੀ ਹੋ ਕੇ, ਉਹ 'ਚ ਦੁਬਾਰਾ ਫੇਰ ਇਹ ਪਾ ਦੇਣੇ ਆ।
ਠੀਕ ਹੈ ਜੀ, ਠੀਕ ਹੈ। ਆਹ ਲੈ ਤਾਰ ਆ ਗਈ, ਆਹ ਲੈ ਆਹ ਤਾਰ ਆ ਗਈ।
ਆਹ ਦੇਖ ਲਓ, ਆਹ ਤਾਰ ਆ ਗਈ,
ਆਹ ਦਿਖਾਈ ਵਿਜੇ, ਆਹ ਤਾਰ ਆ ਵੀ ਗਈ। ਆਹ ਲੈ ਚੱਲ ਪੁਦੀਨਾ ਚੱਕ।
ਉਹ ਪੁਦੀਨਾ ਵੀ ਨਾਲ ਗਿਆ। ਤੇ ਉਸ ਪਿੱਛੇ ਇੱਕ ਸਪੈਸ਼ਲ ਬੰਦਾ ਇਸ ਕੰਮ ਨੂੰ ਰੱਖਿਆ ਕਿ ਜਿਹੜਾ ਆ ਨਿਕਲਦਾ ਜੇ ਬਚ ਗਿਆ ਦੁਬਾਰਾ ਫੇਰ ਪਾ ਦਈਏ, ਤੇ ਤਾਰਾ ਫੜੀ ਜਾਂਦਾ ਨਾਲ ਨਾਲ। ਤੇ ਟੋਟਲੀ ਹਾਈਜੀਨਿਕ ਬਿਲਕੁਲ।
ਅੱਛਾ, ਟੋਟਲੀ ਹਾਈਜੀਨਿਕ ਔਰ ਬਿਲਕੁਲ ਨੈਚੁਰਲ ਹੈ, ਕੋਈ ਕੈਮੀਕਲ ਐਡ ਨਹੀਂ ਕੀਤਾ।
ਨਾ ਨਾ, ਉਹ ਤੁਸੀਂ ਉਧਰ ਦੇਖੋ ਕਿੰਨੀ ਵਾਰ ਪੁਣ ਹੋ ਰਹੀ ਹੈ ਰਸ। ਇੱਥੇ ਵੀ, ਇੱਥੇ ਛਾਣਨੀ ਲੱਗੀ ਉਹ ਆ, ਉੱਥੇ ਛਾਣਨੀ ਲੱਗੀ ਉਹ ਆ, ਉਧਰ ਆ ਜਾਓ।
ਸਾਫ ਸਫਾਈ ਦਾ।
ਭਾਜੀ ਆਹ ਦਿਖਾਇਓ ਸਿਸਟਮ, ਇੱਥੋਂ ਚੱਕ ਕੇ ਨਹੀਂ ਲੈ ਕੇ ਜਾਣੀ। ਜਦੋਂ ਸਾਡਾ ਉਹ ਡਰਮ ਭਰ ਜਾਂਦਾ, ਇੱਥੇ ਟੁੱਲੂ ਪੰਪ ਜਿਹੜਾ ਇਹਦਾ ਬਟਨ ਦੱਬੀ ਦਾ ਤੇ ਸਾਰੀ ਰਸ ਜਿਹੜੀ ਇੱਥੋਂ ਉਧਰ ਸ਼ਿਫਟ ਹੋ ਜਾਂਦੀ।
ਅੱਛਾ, ਮਤਲਬ ਆ ਵਿਜੇ ਇੱਕ ਮਿੰਟ ਆਈ ਮਾੜੇ, ਬਹੁਤ ਇੰਪੋਰਟੈਂਟ ਚੀਜ਼ ਹੈ, ਇੱਥੋਂ ਰਸ ਚੱਕ ਕੇ ਨਹੀਂ ਲੈ ਕੇ ਜਾਂਦੇ।
ਚੱਕ ਕੇ ਨਹੀਂ ਜੀ ਲੈ ਕੇ ਆ।
ਦੱਸਿਓ।
ਜਦੋਂ ਇਹ ਡਰਮ ਭਰ ਜਾਂਦਾ ਨਾ ਜੀ, ਇੱਥੇ ਟੁੱਲੂ ਪੰਪ ਲੱਗਾ ਆ, ਉਹਦਾ ਬਟਨ ਦਬ, ਇੱਥੋਂ ਜਿਹੜੀ ਰਸ ਆ ਸਾਰੀ ਉੱਥੇ ਟਰਾਂਸਫਰ ਹੋ ਜਾਂਦੀ ਆ, ਸਿਰਫ ਉੱਥੇ।
ਸਾਫ ਸਫਾਈ ਦਾ ਖਿਆਲ ਕਰਕੇ।
ਬਿਲਕੁਲ। ਆਹ ਦੇਖੋ ਪੁਣ ਹੁੰਦੀ ਹੈ ਜੀ, ਇੱਥੇ ਪੁਣ ਹੁੰਦੀ, ਫਿਰ ਉਧਰ ਫੇਰ ਪੁਣਦੇ ਆ। ਦੋ ਵਾਰੀ ਇਹਨੂੰ ਪੁਣੀ ਦਾ, ਫੇਰ ਸੰਗਤ ਤੱਕ ਜਾਂਦੀ ਹੈ।
ਇਹ ਸਾਡੇ ਅਨੂਪ ਭਾਜੀ ਨੇ, ਇਹ ਵੀ ਬੜੇ ਦਿਲ ਨਾਲ ਸੇਵਾ ਕਰਦੇ ਨੇ ਔਰ ਸੇਵਾਦਾਰਾਂ ਦਾ ਵੱਡਾ ਰੁਤਬਾ ਹੈ।
ਸੇਵਾਦਾਰ ਤਾਂ ਇੱਥੇ ਸਾਡੇ ਨਾਲ ਆਪਣੇ ਆਪ ਦੇਖੋ, ਉਹ ਮੁੰਡਾ ਸਾਡਾ ਹੈਂਡੀਕੈਪਟ ਆ ਮਿਸਤਰੀ, ਫਿਰ ਵੀ ਉਹਨੇ ਜਾਣੀ ਬਹਿਣਾ ਨਹੀਂ ਹੈ। ਇਹ ਨੂਬ ਨੇ ਸਾਰਿਆਂ ਦਾ ਕੇਅਰ ਟੇਕ ਕਰਨੀ ਹੈ, ਕਿਹੜੇ ਕੱਲਾ ਕੱਲਾ ਕੀ ਕੀ ਕਰਦਾ।
ਅਨੂਪ ਭਾਜੀ ਬਹੁਤ ਸਹਿਯੋਗ ਕਰਦੇ ਹਮੇਸ਼ਾ, ਬਹੁਤ ਸਾਥ ਦਿੰਦੇ ਆ।
ਹਾਂ, ਪੂਰਾ ਦੇਖਣਾ ਸਾਡੇ ਉਹ ਮੁੰਡੇ ਉਹ ਵੀ ਜਿੱਦਾਂ ਹੁਣ ਆਹ ਮੁੰਡਾ ਹੰਸਰੋਂ ਵਾਲਾ ਆ, ਇਹਦਾ ਕੰਮ ਇਹੀ ਹੈ ਟੁੱਲੂ ਪੰਪ ਚਲਾਉਣਾ, ਆਟੋਮੈਟਿਕ ਰਸ ਉਧਰ ਪਹੁੰਚਣੀ ਆ।
ਤੁਹਾਡਾ ਕੰਮ ਕੀ ਹੈ?
ਮੇਰਾ ਕੰਮ ਸਾਰੇ ਕੰਮ ਨੂੰ ਦੇਖਣਾ।
ਇਹ ਫੋਰਮੈਨ ਹੈ।
ਇਹ ਫੋਰ
ਅੱਛਾ, ਇੱਧਰ ਦਿਖਾਈਏ ਸਾਡੀਆਂ ਭੈਣਾਂ, ਉਸ ਤੋਂ ਬਾਅਦ ਇੱਧਰ ਸਾਡੇ ਆਪਣੇ ਪਰਿਵਾਰ ਨਾਲ ਵੀ ਗੱਲਬਾਤ ਕਰਦੇ ਆ।
ਇਹ ਭੈਣੀਆਂ ਭੈਣਾਂ ਫੈਮਿਲੀ ਆ ਗਈ ਆ ਸਾਡੀ।
ਤਾਂ ਸਾਡੀਆਂ ਭੈਣਾਂ ਇੱਧਰ ਆਈ ਵੀ ਜਰਾ,
ਇਹ ਸਾਡੇ ਜਿੰਨਾ ਵੀ ਭਾਂਡਾ ਧੋ ਹੋਣਾ ਗਲਾਸ ਆ, ਇਹ ਹਰ ਸਾਲ ਇਹਨਾਂ ਨੂੰ ਰੋਕ ਰੋਕ ਰੱਖਣਾ ਪੈਂਦਾ, ਹਰ ਸਾਲ ਇਹ ਸੇਵਾ ਕਰਦੀਆਂ ਕੁੜੀਆਂ।
ਇਹਨਾਂ ਭੈਣਾਂ ਬਾਰੇ ਇੱਕ ਗੱਲ ਕਹਿਣੀ ਚਾਹੁੰਦਾ, ਇਹਨਾਂ ਦੇ ਆਪਣੇ ਹੱਥ ਵੀ ਸ਼ਾਇਦ ਗੰਦੇ ਹੁੰਦੇ ਹੋਣਗੇ, ਲੇਕਿਨ ਭਾਂਡੇ ਚਮਕਾਉਂਦੇ ਆ, ਦੇਖਿਓ ਰੱਬ ਨੇ ਤੁਹਾਡੀ ਕਿਸਮਤ ਚਮਕਾ ਦੇਣੀ ਹੈ।
ਹਾਂ, ਇੱਦਾਂ ਹੀ ਚਮਕਣੀ ਆ।
ਹਾਂ, ਇੱਦਾਂ ਕਿਸਮਤ ਚਮਕਣੀ ਆ। ਤੁਸੀਂ ਭਾਂਡੇ ਚਮਕਾਉਣੀ ਆ, ਰੱਬ ਨੇ ਤੁਹਾਡੀ ਕਿਸਮਤ ਚਮਕਾਉਣੀ। ਭੈਣ ਸੁਣ ਲਿਆ? ਹਾਂ, ਠੀਕ ਹੈ,
ਬਹੁਤ ਸਾਡਾ ਸੰਦੀਪ ਭਾਈ ਸੇਵਾ ਕਰਦਾ ਜੀ। ਜਦੋਂ ਰਾਜਾ ਸਾਹਿਬ ਸੇਵਾ ਆਉਂਦੀ, ਉਦੋਂ ਵੀ ਬਹੁਤ ਵਧੀਆ, ਬੜੀਆ ਬੜੀਆ ਸੇਵਾ ਕਰ ਰਹੇ ਜੀ ਰਾਜਾ ਸਾਹਿਬ ਦੀ।
ਚਲੋ ਚਲੋ, ਰਾਜਾ ਬਲੀ ਕਰ ਭਲੀ।
ਹਾਂਜੀ।
ਠੀਕ ਹੈ, ਤਾਂ ਇਹ ਪਰਿਵਾਰ ਜਿਹੜਾ ਆ, ਇਹ ਵੀ ਆਪਣਾ ਹੀ ਪਰਿਵਾਰ ਹੈ। ਮੋਰੇ ਤੁਹਾਨੂੰ ਯੂਕੇ ਤੋਂ ਜਿਹੜਾ ਸਾਡਾ ਪਰਿਵਾਰ ਹੈ, ਉਹਨਾਂ ਨਾਲ ਮਿਲਾਉਂਦੇ ਆ। ਇਹ ਯੂਕੇ ਤੋਂ ਸਾਡਾ ਪਰਿਵਾਰ ਹੈ। ਅਮਨ ਭਾਬੀ ਪਰੌਂਠੇ ਬਹੁਤ ਸੋਹਣੇ ਬਣਾਉਂਦੇ ਆ। ਯੂਕੇ 'ਚ ਜਿੱਥੇ ਪੀਜ਼ੇ ਵੀ ਮੁਸ਼ਕਿਲ ਨਾਲ ਮਿਲਦੇ ਆ ਹਾਈਜੀਨਿਕ, ਉੱਥੇ ਭਾਬੀ ਨੇ ਪਰੌਂਠੇ ਬਹੁਤ ਖਿਲਾਏ ਸਾਨੂੰ।
ਦੋਵੇਂ ਬਹੁਤ ਬਹੁਤ ਬਹੁਤ
ਉਹਨਾਂ ਦੇ ਮਾਤਾ ਜੀ ਨੇ ਗੋਲੜੋ ਪਿੰਡ ਤੋਂ, ਇਹ ਬੱਚੀਆਂ ਨੇ ਔਰ ਨਾਲ ਇਹਨਾਂ ਦੇ ਮੇਰੇ ਖਿਆਲ ਭਰਜਾਈ ਆ ਜੀ।
ਦੋਵੇਂ ਕੁੜੀਆਂ ਭਰਜਾਈ ਆ, ਭਰਜਾਈ ਆ।
ਸਰਪੰਚ ਸਾਹਿਬ ਦੱਸੋ।
ਬਸ ਇਹ ਇਹਨਾਂ ਦਾ ਜਿੱਦਾਂ ਕੁਦਰਤੀ ਮਨ ਹੁੰਦਾ ਹਰ ਸਾਲ ਬਈ ਆਈਏ, ਪਰ ਇਹ 2 ਸਾਲ ਬਾਅਦ ਐਤਕੀ ਆਏ ਆ। ਤੇ ਪਿੱਛੇ ਪਹਿਲਾਂ ਤਾਂ ਪਲਾਨ ਇਹਨਾਂ ਦਾ ਸੀਗਾ ਵੀ ਨਹੀਂ, ਪਰ ਫਿਰ ਵੀ ਮਹਾਰਾਜ ਆਪੇ ਲੈ ਆਂਦਾ ਕਿ ਸਾਡਾ ਮਨ ਹੁੰਦਾ ਵੀ ਚਲੋ ਥੋੜ੍ਹੇ ਦਿਨ ਆਉਣਾ ਹੀ ਆਉਣਾ। ਹੁਣ ਇਹਨਾਂ ਕੋਲ 3 ਕੁ ਹਫ਼ਤੇ ਸੀਗੇ ਬਸ, ਇਹ ਨਹੀਂ 2-3 ਦਿਨ ਰਹਿੰਦੇ ਫਿਰ ਚੱਲ ਜਾਣਾ। ਤੇ
ਬੱਚਿਆਂ ਦਾ ਕੀ ਕਹਿਣਾ, ਸੱਭਿਆਚਾਰ ਨਾਲ ਜੁੜੇ, ਕਲਚਰ ਨਾਲ ਜੁੜੇ ਆ,
ਬੱਚਿਆਂ ਨੂੰ ਤਾਂ ਹੀ ਤਾਂ ਲੈ ਕੇ ਆਉਂਦੇ ਹਰ ਸਾਲ ਕਿ ਇਹਨਾਂ ਨੂੰ ਪਿੱਛੇ ਜੋੜਨਾ ਹੀ ਜੋੜਨਾ ਆ। ਜੇ ਹੁਣ ਇਹਨਾਂ ਨੂੰ ਹਰ ਸਾਲ ਲਿਆਂਦੇ ਆ ਤਾਂ ਹੁਣ ਨੱਠ ਕੇ ਆਉਣੀ ਆ। ਜੇ ਇਹਨਾਂ ਨੂੰ ਅਸੀਂ 10 ਸਾਲ ਲਿਆਉਣਾ ਹੀ ਨਹੀਂ, ਫਿਰ ਇਹਨਾਂ ਨੂੰ ਜਾਂ ਕਹਿਣਾ ਇੰਡੀਆ ਜਾਣਾ ਹੀ ਨਹੀਂ, ਕਹਿਣਾ ਜਾਣਾ ਨਹੀਂ ਹੈ। ਇਹਨਾਂ ਨੂੰ ਆਪਾਂ ਸੱਭਿਆਚਾਰ ਨਾਲ ਜੋੜਾਂਗੇ ਤਾਂ ਹੀ ਬੱਚੇ ਇੰਡੀਆ ਆਉਂਗੇ। ਫੋਰਨ ਦੇ ਵਿੱਚ ਜਾ ਕੇ ਇਕੱਲਾ ਪੈਸਾ ਨਹੀਂ ਕਮਾਉਣਾ ਕਿ ਬੱਚਿਆਂ ਨੂੰ ਇੰਡੀਆ ਨਾਲ ਵੀ ਜੋੜ ਕੇ ਰੱਖਣਾ ਹੈ।
ਵਿਰਸੇ ਨਾਲ ਜੋੜ ਕੇ ਰੱਖੋ।
ਹਾਂ, ਜੇ ਆਪਾਂ ਇਕੱਲੇ ਪੈਸੇ ਨੂੰ ਰਹਿ ਗਏ ਵੀ ਆਉਣਾ ਖਰਚਾ ਹੋਣਾ, ਫਿਰ ਸਾਡੇ ਬੱਚੇ ਤੁਹਾਡੇ ਕਲਚਰ ਨਾਲ ਨਹੀਂ ਜੁੜਨੇ। ਸੱਭਿਆਚਾਰ ਨਾਲ ਜੋੜਾਂਗੇ ਪਿੰਡਾਂ ਨਾਲ ਕਿ ਇਹਨਾਂ ਨੂੰ ਪਤਾ ਹੋਊਗਾ ਸਾਡੇ ਪੰਜਾਬ 'ਚ ਕੀ ਚੱਲਦਾ।
ਅੱਛਾ, ਵੱਡੀ ਗੱਲ ਹੈ ਕਿ ਛਬੀਲ ਲੱਗੀ ਹੈ ਤੇ ਪਰਿਵਾਰ ਵੀ ਇੱਥੇ ਆਇਆ ਆਪਣਾ ਯੋਗਦਾਨ ਪਾਉਣ।
ਦੇਖੋ ਪਰਿਵਾਰ ਸਾਡਾ ਹਰ ਸਾਲ ਹੀ ਆਉਂਦਾ। ਹੁਣ ਉਹ ਡੈਡੀ ਦੇਖ ਲਓ ਸਵੇਰ ਤੋਂ ਇੱਥੇ ਰਹਿਣਾ, ਤੁਹਾਡੇ ਫਾਦਰ ਸਾਹਿਬ ਵੀ ਆਏ ਹੋ ਆ। ਇਹਨਾਂ ਦਾ ਜਿੱਦਾਂ ਹਰ ਸਾਲ ਜੇ ਇੱਥੇ ਹੁੰਦੇ ਆ, ਪਿਛਲੀ ਵਾਰ ਵੀ ਹਾਂ
ਨਹੀਂ, ਮੈਂ ਜਿਵੇਂ ਭੈਣਾਂ ਦੀ ਗੱਲ ਕਰ ਰਿਹਾ, ਭਾਬੀ ਦੀ ਗੱਲ ਕਰ ਰਿਹਾ, ਉਹਨਾਂ ਦੇ ਮਦਰ ਦੀ ਗੱਲ ਕਰ ਰਿਹਾ।
ਇਹ ਆਉਂਦੇ ਆ, ਹਰ ਸਾਲ ਆਉਂਦੇ ਆ, ਹਰ ਸਾਲ। ਇਹ ਨਹੀਂ ਲੰਗਰ ਦੇਖਣ ਆਉਣਾ ਹੁੰਦਾ ਵੀ ਜਿਹੜਾ ਚੱਲਦਾ ਸੀ।
ਛਬੀਲ ਪਿਲਾਈ ਇਹਨਾਂ ਨੂੰ?
ਹਾਂ, ਛਬੀਲ ਹੁਣੇ ਪੀ ਕੇ ਹਟਿਆ, ਬੱਚਿਆਂ ਨੇ ਵੀ ਪੀ ਕੇ ਹਟੀਆਂ, ਹੁਣੇ ਪੀ ਕੇ ਹਟੀਆਂ ਸਾਰੀਆਂ।
ਆ ਬੱਚਿਆਂ ਨੇ ਛਬੀਲ ਪੀਤੀ ਆ? ਇਹ ਕਹਿੰਦੇ ਤਾਂ ਨਹੀਂ ਸ਼ੂਗਰ ਬਹੁਤ ਜ਼ਿਆਦਾ,
ਨਹੀਂ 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 ਨਹੀਂ, ਗੰਨੇ ਨੂੰ ਕੋਈ ਸ਼ੂਗਰ ਨਹੀਂ ਹੈ। ਜਦੋਂ ਲੰਗਰ ਹੋਵੇ ਨਾ,
ਇਹਨਾਂ ਬੋਨਸ ਸਟਰੋਂਗ ਹੋਣੇ ਆ ਜੇ ਓਰੀਜਨਲ ਹੈ।
ਬਿਲਕੁਲ ਦੇਖੋ ਗੰਨੇ ਦੇ ਵਿੱਚ ਕਿੰਨੇ ਤੁਹਾਨੂੰ ਵੀ ਪਤਾ ਆ, ਇਹਦੇ ਵਿੱਚ ਬਹੁਤ
ਕਿੰਨੀਆਂ ਚੀਜ਼ਾਂ ਪਾਈਆਂ, ਨਿੰਬੂ ਪਾਉਂਦੇ ਆ,
ਮਾਤਾ ਨੂੰ ਜਾਣਕਾਰੀ ਹੈਗੀ, ਮਾਤਾ ਨਾਲ ਗੱਲ
ਜ਼ਿਆਦਾ ਤੱਤ।
ਅਦਰਕ
ਕਰ।
ਮਾਤਾ ਨੂੰ ਪੂਰੀ ਜਾਣਕਾਰੀ ਆ।
ਪਾਉਂਦੇ ਆ, ਨਿੰਬੂ ਪਾਉਂਦੇ ਆ, ਸਭ ਕੁਝ ਪਾਉਂਦੇ ਆ। ਹੋਰ
ਮਾਤਾ ਜੀ, ਅੱਜ ਕੱਲ੍ਹ ਲੋਕਾਂ ਦੇ ਦੰਦ ਟੁੱਟ ਜਾਂਦੇ ਜਿਹੜੇ ਗੰਨਾ ਛਿਲਦੇ ਆ, ਤੁਹਾਡੇ ਜ਼ਮਾਨੇ
ਗੰਨੇ ਚੂਪੇ ਨਹੀਂ ਹੁੰਦੇ, ਨਵਾਂ ਨਵਾਂ ਦੂਆ ਬੀ ਆਉਂਦੇ ਆ।
ਹਾਂ
ਅੱਗੇ ਬਹੁਤ ਸੋਹਣੇ ਹੁੰਦੇ ਸੀ ਪੋਲੇ ਪਤਾਸੇ ਦੇ ਗੰਨੇ, ਹੁਣ ਏਦਾਂ ਦੇ ਹੀ ਆ ਕਰੜੇ ਕਰੜੇ ਗੰਨੇ।
ਕਰੜੇ ਨਹੀਂ, ਉਹ ਤਾਂ ਪੁਰਾਣੇ ਜ਼ਮਾਨੇ 'ਚ ਤੁਸੀਂ ਬਚਪਨ ਚ ਹੋਣੇ ਜਾਂ ਤੁਸੀਂ ਕਿੱਡੀ
ਹਾਂ ਨਹੀਂ, ਉਹ ਤਾਂ ਬਥੇਰੇ ਚੂਪਦੇ ਸੀਗੇ। ਹਾਂ ਗੰਨੇ।
ਤੇ ਹੁਣ ਹਾਲਾਤ ਦੇਖੋ ਕਿੱਧਰ ਨੂੰ ਚਲੇ ਗਏ।
ਆਹੋ, ਹੁਣ ਨਹੀਂ, ਹੁਣ ਨਿਆਣੇ ਚੂਪਦੇ ਹੀ ਨਹੀਂ ਕੋਈ ਵੀ ਨਹੀਂ।
ਤੇ ਧੀਆਂ ਕੀ ਕਹਿੰਦੀਆਂ ਜੀ? ਇਹ ਧੀਆਂ ਕੀ ਕਹਿੰਦੀਆਂ ਛਬੀਲ ਪੀ ਕੇ?
ਹਾਂ, ਵਧੀਆ ਲੱਗੀ ਛਬੀਲ।
ਹਾਂਜੀ, ਵਧੀਆ ਸੀ। ਹਾਂਜੀ, ਬਹੁਤ ਵਧੀਆ ਸੀ।
ਇੱਥੇ ਕਿੱਦਾਂ ਲੱਗੇ ਜਦੋਂ ਸੇਵਾ ਕਰ ਰਹੇ ਆ, ਤੁਹਾਡੇ ਫਾਦਰ ਵੀ ਸੇਵਾ ਕਰ ਰਹੇ ਆ, ਚਾਚਾ ਜੀ ਵੀ ਕਰ ਰਹੇ ਆ, ਹੋਰ ਜਿੰਨੇ ਸੇਵਾਦਾਰ ਉਹਨਾਂ ਨੂੰ ਦੇਖ ਕੇ ਕਿੱਦਾਂ ਲੱਗਿਆ?
ਦੇਖ ਕੇ ਬਹੁਤ ਵਧੀਆ ਲਾਈਕ ਮਹਿਸੂਸ ਕਰਦਾ ਸੀ ਕਿ ਸੱਭਿਆਚਾਰ ਨਾਲ ਜੁੜ ਸਕਦੇ ਹਾਂ ਅਸੀਂ।
ਉਧਰ ਕਿੰਨਵੀਂ ਕਲਾਸ 'ਚ ਪੜ੍ਹਦੇ ਤੁਸੀਂ?
ਨੌਵੀਂ 'ਚ ਪੜ੍ਹਦੀ ਹਾਂ।
ਇਹ ਸਹੀ ਬੋਲ, ਸਿੱਧੀ ਪੰਜਾਬੀ ਬੋਲਣ ਲੱਗ ਪਈ। 9ਵੀਂ, 9th ਨਹੀਂ ਕਹਿੰਦੀ, 9ਵੀਂ।
ਕੀ ਆ ਜਾਂਦੇ ਆ ਐਤਵਾਰ ਨੂੰ ਪੰਜਾਬੀ ਸਕੂਲੇ ਜਾਂਦੇ ਆ। ਹਾਂ, ਜਾਂਦੇ ਆ ਪੰਜਾਬੀ ਸਕੂਲੇ।
ਠੀਕ ਹੈ, ਕਲਚਰ ਮਹਿਸੂਸ ਕੀਤਾ ਉਹਨੂੰ?
ਹਾਂਜੀ। ਹਾਂਜੀ।
ਉਧਰ ਨਾਲ ਲੈ ਕੇ ਜਾਊਂਗਾ, ਯਾਦਾਂ ਕਿਹੜੀਆਂ ਨਾਲ ਲੈ ਕੇ ਜਾਊਂਗੇ?
ਕਿ ਮੈਂ ਪੂਰੀ ਪਰਿਵਾਰ ਤੇ ਇੱਥੇ ਸਾਰੇ ਲੋਕ ਆਪਣੇ ਆਪ ਨੂੰ ਅਸੀਂ ਜੁੜਦੇ ਹਾਂ ਸਾਰੇ ਦੇ ਨਾਲ ਤੇ ਲੋਕਾਂ ਨੂੰ ਮਦਦ ਕਰਦੇ ਹਾਂ।
ਆਪਸੀ ਭਾਈਚਾਰਾ ਹਨਾ, ਟੁਗੇਦਰਨੈਸ। ਉਧਰ ਗੁਆਂਢੀ ਦਾ ਨਾਂ ਪਤਾ ਕੀ ਹੈ?
ਗੁਆਂਢੀ ਦੇ ਗੁਆਂਢੀ ਦਾ ਉਹ ਨਹੀਂ ਪਤਾ। ਮੈਂ ਇਹਨਾਂ ਦੇ ਘਰ ਗਿਆ, ਬਹੁਤ ਪਿਆਰੀ ਫੈਮਿਲੀ ਹੈ, ਬਹੁਤ ਕੇਅਰ ਕਰਦੇ ਆ ਜਦ ਵੀ ਕੋਈ ਇਹਨਾਂ ਤੇ ਜਾਂਦਾ। ਤੇ ਇੱਥੇ ਆ ਕੇ ਜੋ ਆਪਣਾਪਨ ਹੈ ਨਾ, ਕਿ ਹਰ ਇੱਕ ਨੇ ਬੁਲਾ ਕੇ ਜਾਣਾ, ਹਰ ਇੱਕ ਨੇ ਪਿਆਰ ਸਿਰ ਪਲੋਸ ਕੇ ਜਾਣਾ, ਉਧਰ ਇਹ ਚੀਜ਼ਾਂ ਨਹੀਂ ਹੈ।
ਹਾਂਜੀ, ਇੱਦਾਂ ਤਾਂ ਹੈਗੀ ਆ ਗੱਲ।
ਹੁਣ ਨਾਨੀ ਨੂੰ ਨਾਲ ਲਿਜਾਣਾ ਮੰਗਦੇ ਆ?
ਮੈਂ ਵੀ ਜਾਣਾ ਹੀ ਜਾਣਾ ਹੁਣ, ਮੈਂ ਜਾਣਾ ਦਿੱਲੀ ਤੱਕ ਨਾਲ ਆ, ਗਾਹਾਂ ਨਿਊਜ਼ੀਲੈਂਡ ਜਾਣਾ, ਛੋਟੀ ਕੁੜੀ ਉੱਥੇ ਆ।
ਅੱਛਾ ਅੱਛਾ, ਫਿਰ ਜਹਾਜ਼ ਬਦਲ ਲੈਣਾ।
ਹਾਂ, ਹੋਰ ਗਵਲੀ ਕੈਨੇਡਾ 'ਚ ਆ, ਮਹਾਰਾਜ ਦੀ ਕਿਰਪਾ।
ਚਲੋ ਚਲੋ, ਕੁਲਦੀਪ ਠੀਕ ਹੈ?
ਮੁੰਡਾ ਇਟਲੀ 'ਚ ਵਾ। ਹਾਂਜੀ, ਹਾਂ, ਇਟਲੀ 'ਚ ਵਾ ਉਹ ਤਾਂ।
ਮੁੰਡਾ ਠੀਕ ਹੈ?
ਹਾਂ, ਠੀਕ ਆ।
ਚਲੋ ਠੀਕ ਹੈ ਆਂਟੀ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ। ਬਹੁਤ ਸਾਰਾ ਆਨੰਦ ਆਇਆ। ਅਸੀਂ ਇੱਥੇ ਕਰਿਆਮ ਪਹੁੰਚੇ ਸੀ, ਹਾਲਾਂਕਿ ਸਰਪੰਚ ਸਾਹਿਬ ਪਿੰਡ ਭੰਗਲਾ ਤੋਂ ਨੇ, ਅਨੂਪ ਭਾਜੀ ਵੀ ਇੱਥੇ ਪੂਰਾ ਸਹਿਯੋਗ ਕਰਦੇ ਨੇ, ਲੱਕੀ ਮਲੈਤ ਆਏ ਨੇ, ਬਜ਼ੁਰਗ ਨੇ, ਸਾਰੇ ਵੱਧ ਚੜ੍ਹ ਕੇ ਆਪਣੇ ਵੱਲੋਂ ਸਹਿਯੋਗ ਦਿੰਦੇ ਆ, ਖੂਨ ਪਸੀਨਾ ਇੱਕ ਕਰਦੇ ਆ ਤੇ ਨਾਲ ਦੀ ਨਾਲ NRI ਵੀਰਾਂ ਦਾ ਬਹੁਤ ਸਹਿਯੋਗ ਹੁੰਦਾ। ਆਹ ਦੇਖੋ ਸੇਵਾਦਾਰ ਇਹ ਵੀ ਡਟੇ ਨੇ ਤੇ ਸਾਥੀਆਂ ਬਿਨਾਂ, ਸੇਵਾਦਾਰਾਂ ਬਿਨਾਂ ਵੀ ਪੂਰੀ ਛਬੀਲ ਨੂੰ ਪੂਰੇ ਸਫਲ ਤਰੀਕੇ ਲਾਣਾ ਅਸੰਭਵ ਹੈ। ਆ ਸਾਰੇ ਸਾਰੇ ਚਿਹਰੇ ਬਹੁਤ ਖਾਸ ਹੈ। ਆ ਅੰਕਲ ਜੀ ਆਏ ਨੇ, ਸਾਰੇ ਚਿਹਰੇ ਖਾਸ। ਉਹ ਅੰਕਲ ਜੀ ਤੁਸੀਂ ਵੱਡੇ ਹੋ, ਸਾਰੇ ਚਿਹਰੇ ਖਾਸ ਨੇ ਤੇ ਸਾਰੇ ਚਿਹਰੇ ਪਿਆਰੇ ਨੇ, ਆਪਣੇ ਚਿਹਰੇ ਨੇ, ਆਪਣੇ ਹੀ ਪਰਿਵਾਰ ਹੈ ਸਾਰਾ। ਉਹ ਦਿਖਾਓ ਭਾਈ, ਅੰਕਲ ਜੀ ਸੇਵਾ ਕਰ ਰਹੇ ਨੇ ਭਾਜੀ ਹੁਣੀ। ਭਾਜੀ ਤੁਹਾਨੂੰ ਦੇਖ ਕੇ ਦੀਦਾਰ ਸੰਧੂ ਚੇਤੇ ਆ ਗਿਆ ਤੇ ਸਟਾਈਲ। ਇਹ ਸਾਰੇ ਹੀ ਬਹੁਤ ਖੂਬਸੂਰਤ ਚਿਹਰੇ, ਖੂਬਸੂਰਤ ਰੂਹਾਂ, ਔਰ ਇਹਨਾਂ ਰੂਹਾਂ ਬਿਨਾਂ ਸੇਵਾ ਲੱਗਣੀ ਅਸੰਭਵ ਹੈ। ਤਾਂ ਇਹ ਇਹਨਾਂ ਸਾਰਿਆਂ ਦੇ ਮਹਾਰਾਜ ਦੀ ਬਖਸ਼ਿਸ਼ ਹੈ ਔਰ ਬਖਸ਼ਿਸ਼।
ਪਹਿਲੀ ਵਾਰੀ ਮੈਂ ਮਿਲਿਆ ਤੁਹਾਨੂੰ ਜੀ, ਪਹਿਲੀ ਵਾਰੀ ਮਿਲਿਆ ਮੈਂ ਤੁਹਾਨੂੰ।
ਹਾਂਜੀ, ਮਿਹਰਬਾਨੀ, ਆਸ਼ੀਰਵਾਦ ਆਸ਼ੀਰਵਾਦ ਬਣਾ ਕੇ ਰੱਖੋ।
ਹਾਂਜੀ ਹਾਂਜੀ, thank you.
ਚਲੋ ਬਹੁਤ ਸ਼ੁਕਰੀਆ ਅੰਕਲ ਜੀ।
ਸਾਨੂੰ ਸਰਪੰਚ ਸੰਦੀਪ ਸਿੰਘ ਰੱਬ ਦੇ ਦਰਸ਼ਨ ਕਰਾਉਂਦੇ ਇਹਨਾਂ ਦਿਨਾਂ 'ਚ, ਉੱਦਾਂ ਨਹੀਂ, ਇਹਨਾਂ ਦਿਨਾਂ 'ਚ ਸੇਵਾ ਦਾ ਮੌਕਾ ਮਿਲ ਜਾਂਦਾ, ਦਰਸ਼ਨ ਹੋ ਜਾਂਦੇ ਸਾਰੀ ਸੰਗਤਾਂ ਦੇ। ਅੱਜ ਦਾ ਰੱਬ ਨੂੰ ਵੀ ਚੰਗੀ ਲੱਗਦੀ ਆ।
ਸੇਵਾ ਰੱਬ ਨੂੰ ਵੀ ਚੰਗੀ ਲੱਗਦੀ ਨਾ।
ਅਸੀਂ ਫੌਜੀ ਬੰਦੇ, ਅਸੀਂ ਫੌਜੀ ਰੱਬ।
ਸਲੂਟ ਕਰਦੇ ਹਾਂ ਜੀ ਤੁਹਾਨੂੰ ਫਿਰ।
Salute full,
ਮੈਂ ਘੱਟ ਸਲੂਟ ਕਰਦਾ ਸਿਰਫ ਆਪਣੇ ਪਿਓ ਨੂੰ, ਦੂਜਾ ਤੁਹਾਨੂੰ ਕਰਤਾ।
very good, very good.
ਠੀਕ ਹੈ ਜੀ, ਬਹੁਤ ਮਿਹਰਬਾਨੀ ਅੰਕਲ ਜੀ। ਤਾਂ ਇਹ ਬਹੁਤ ਖੂਬਸੂਰਤ ਤਸਵੀਰਾਂ ਤੁਹਾਨੂੰ ਪਿੰਡ ਕਰਿਆਮ ਤੋਂ ਦਿਖਾ ਰਹੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਇਹ ਪੇਸ਼ਕਾਰੀ ਚੰਗੀ ਲੱਗੀ ਹੋਵੇਗੀ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ ਵਿਅਕਤੀ ਨੂੰ ਸ਼ਰਮ ਛੋਟੀ dinesh suri ਕੈਮਰਾ ਪਰਸਨ ਕੇ ਨਾਲ ਦੋ ਬਹੁਤ ਜਲਦੀ ਫਿਰ ਤੋਂ ਸਤਿ ਸ਼੍ਰੀ ਅਕਾਲ, ਆਪਣਾ ਖਿਆਲ।